ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ੴ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਮਹਲਾ ਨਵਾ ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨਾ ਪਾਗਮਨਾਂ ਚੇਲਿਤ ਜਲ ਕੋ ਮੀਨ ਦੇਖਿਆ ਨ ਸੋ ਕਾਹੀ ਰਚਿਓ ਨਿਮਖ ਨ ਹੋਹਿ ਉਦਾਸ ਓ ਨਾਨਕ ਪਜ ਹਰਨ ਨਾ ਕੀ ਪਿਆਸ ਹਰ ਨਾ ਪੋਇ ਹੋ ਗਇਓ ਲਿਓ ਜਰਾ ਤਨ ਜੀਤ ਕੋ ਨਾਨਕ ਪਜੇ ਹਰ ਮਨ ਆਉ ਤੁਰ ਜਾਤ ਹੈ ਬੀਤ ਦਰਦ ਪਇਓ ਸੂਜ ਨਹੀਂ ਕਾਲ ਪਹੁੰਚਿਓ ਆਨ ਓ ਨਾਨਕ ਨਰਬਾਵ ਰੇ ਕਿਉ ਨ ਪਜੈ ਭਗਵਾਨ ਤਨੰਦਾਰਾ ਸੰਪਤ ਸਗਲ ਜਿਨੇ ਆਪਣੀ ਕਰਮਾਨ ਮਨ ਕਸੰਗੀ ਨਹੀਂ ਕੁਸਾਤੀ ਜਾਨ ਪੰਦਿਤ ਉਦਾਰਨ ਭੈ ਹਰਨ ਹਰਿਆ ਨਾਥ ਕੇ ਨਾਥ ਓ ਨਾਨਕ ਤੇ ਜਾਨੀਐ ਸਭ ਮਹਤੁ ਤੁਮ ਸਾਚਾ ਤਨ ਧਨ ਜੇ ਤੋ ਕੋ ਦਿਓ ਤਾਸਿਓ ਨਹਿ ਹੋ ਨਾ ਕੀ ਨਾਨਕ ਤੁਮਹਾਰ ਬਾਬਰੇ ਆਪ ਕਿਉਂ ਬੋਲਤ ਦੀਨਾ ਧਨ ਧਨ ਸੰਪੈ ਸੁਖ ਦਿਓ ਅਰ ਜਹਨੀਕੇ ਧਾਮ